ਅੱਜ ਦਾ ਸਾਡਾ ਟੌਪਿਕ ਹੈ ਅਗੇਤਰ ਪਿਛੇਤਰ। ਅਗੇਤਰ ਪਿਛੇਤਰ ਉਸ ਨੂੰ ਕਹਿੰਦੇ ਹਨ ਜਿਹੜੇ ਸ਼ਬਦ ਮੂਲ ਸ਼ਬਦਾਂ ਦੇ ਅੱਗੇ ਜਾਂ ਪਿੱਛੇ ਲੱਗ ਕੇ ਨਵੇਂ ਸ਼ਬਦ ਬਣਾਉਣ, ਉਸ ਨੂੰ ਅਗੇਤਰ ਪਿਛੇਤਰ ਕਹਿੰਦੇ ਹਨ। ਜਿਹੜੇ ਸ਼ਬਦ ਮੂਲ ਸ਼ਬਦਾਂ ਦੇ ਅੱਗੇ ਜਾਂ ਪਿੱਛੇ ਲੱਗ ਕੇ ਨਵੇਂ ਸ਼ਬਦ ਬਣਾਉਂਦੇ ਹਨ, ਜਿਵੇਂ ਅਗੇਤਰ ਉਪ, ਉਪ ਸ਼ਬਦ। ਹੁਣ ਅਸੀਂ ਉਪ ਸ਼ਬਦ ਦੇ ਪਿੱਛੇ ਐਸਾ ਸ਼ਬਦ ਲਗਾਉਣਾ ਹੈ ਜਿਸ ਦਾ ਕੋਈ ਆਪਣਾ ਅਰਥ ਹੋਵੇ। ਜਿਵੇਂ ਉਪ, ਉਪ ਮੰਤਰੀ, ਮੰਤਰੀ ਦਾ ਅਲੱਗ ਅਰਥ ਮਤਲਬ ਬਣ ਰਿਹਾ ਤੇ ਆਪਾਂ ਉਪ ਮੰਤਰੀ ਹੀ ਲਗਾਵਾਂਗੇ। ਉਪ ਭਾਸ਼ਾ ਦਾ ਅਲੱਗ ਮਤਲਬ ਹੈ, ਇਸ ਲਈ ਉਪ ਭਾਸ਼ਾ। ਤੇ ਅਸੀਂ ਬਿਨਾਂ ਕਿਸੇ ਮਤਲਬ ਵਾਲਾ ਸ਼ਬਦ ਪਿੱਛੇ ਨਹੀਂ ਲਗਾਉਣਾ ਕਿ ਇਸ ਦਾ ਆਪਣਾ ਪਿਛਲੇ ਸ਼ਬਦ ਦਾ ਅਲੱਗ ਮਤਲਬ ਬਣਨਾ ਚਾਹੀਦਾ ਹੈ ਤੇ ਉਪ ਸ਼ਬਦ ਤੁਹਾਨੂੰ ਦਿੱਤਾ ਹੋਇਆ ਹੈ। ਨੈਕਸਟ ਹੈ ਮਹਾ। ਹੁਣ ਅਸੀਂ ਮਹਾ ਦੇ ਪਿੱਛੇ ਐਸਾ ਸ਼ਬਦ ਲਗਾਉਣਾ ਜਿਸ ਦਾ ਆਪਣਾ ਕੋਈ ਅਰਥ ਹੋਏਗਾ, ਜਿਵੇਂ ਮਹਾਰਾਣੀ, ਰਾਣੀ ਦਾ ਆਪਣਾ ਅਰਥ ਹੈ, ਮਹਾਦੇਵ। ਹੁਣ ਅਸੀਂ ਕਰਾਂਗੇ ਪਿਛੇਤਰ। ਪਿਛੇਤਰ ਵਿੱਚ ਉਹ ਸ਼ਬਦ ਦੇ ਦੇਣਗੇ, ਪਿਛੇਤਰ ਸ਼ਬਦ ਲਗਾਓ। ਹੁਣ ਅਸੀਂ ਹਾਰਾ ਆ ਗਿਆ, ਇਹ ਪਿਛੇਤਰ, ਇਹ ਅਸੀਂ ਮੂਲ ਸ਼ਬਦ ਦੇ ਪਿੱਛੇ ਲੱਗਾ ਹੋਇਆ ਸ਼ਬਦ ਹੋਏਗਾ। ਜਿਵੇਂ ਹਾਰਾ, ਅਸੀਂ ਅੱਗੇ ਕੀ ਲਗਾਵਾਂਗੇ? ਲੱਕੜ ਹਾਰਾ। ਹੁਣ ਲੱਕੜ ਦਾ ਆਪਣਾ ਮਤਲਬ ਹੈ, ਇਸ ਲਈ ਕੀ ਲੱਗ ਜਾਏਗਾ? ਲੱਕੜ ਔਰ ਹਾਰਾ ਸ਼ਬਦ ਜੋ ਸਾਨੂੰ ਦਿੱਤਾ ਹੋਇਆ ਉਸ ਦੇ ਪਿੱਛੇ ਲੱਗ ਜਾਏਗਾ। ਇਸੇ ਤਰ੍ਹਾਂ ਹੀ ਲਿਖਣ ਹਾਰਾ। ਨੈਕਸਟ ਹੈ ਸ਼ਾਲਾ। ਸ਼ਾਲਾ ਦੇ ਵਿੱਚ ਅਸੀਂ ਕੀ ਲਗਾ ਸਕਦੇ ਹਾਂ? ਗਊਸ਼ਾਲਾ, ਪਾਠਸ਼ਾਲਾ। ਪਾਠ ਲਗਾ ਕੇ ਪਿੱਛੇ ਲੱਗ ਜਾਏਗਾ ਸ਼ਾਲਾ। ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। Please like, share and comment.